ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਫਿਰ ਅਸੀਂ ਤੁਹਾਡੇ ਨਾਲ ਇੱਕ ਨਵੀਂ ਜਿਹੜੀ ਆ ਉਹ ਫੇਸ ਪੈਕ ਦੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਹੁਣ ਜਿਸ ਤਰ੍ਹਾਂ ਵਿਆਹ ਸ਼ਾਦੀ ਦਾ ਸੀਜ਼ਨ ਆ ਰਿਹਾ ਹੈ ਕਿ ਹਰ ਕੋਈ ਆਪਣੇ ਫੇਸ ਤੇ ਗਲੋ ਚਾਹੁੰਦਾ ਹੈ, ਤੇ ਜਿਸ ਤਰ੍ਹਾਂ ਉਹਨਾਂ ਕਈਆਂ ਦੇ ਫੇਸ ਉੱਤੇ ਗਲੋ ਨਹੀਂ ਆਉਂਦਾ ਤੇ ਉਹ ਗਲੋ ਲਿਆਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਆਪਣੇ ਫੇਸ ਤੇ ਯੂਜ਼ ਕਰਦੇ ਨੇ, ਉਹ ਕੰਸੀਲਰ, ਫਾਊਂਡੇਸ਼ਨ ਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਫੇਸ ਦੇ ਉੱਪਰ ਆਪਣਾ ਮੇਕਅਪ ਕਰਦੇ ਨੇ ਤਾਂ ਜੋ ਉਹਨਾਂ ਦੇ ਫੇਸ ਤੇ ਗਲੋ ਆ ਸਕੇ। ਤੇ ਜੇ ਤੁਸੀਂ ਨੈਚੁਰਲ ਗਲੋ ਆਪਣੇ ਫੇਸ ਤੇ ਲਿਆਉਣਾ ਚਾਹੁੰਦੇ ਹੋ ਤਾਂ ਕਿਸੇ ਵੀ ਪਾਰਟੀ, ਫੰਕਸ਼ਨ, ਵਿਆਹ ਸ਼ਾਦੀ ਤੇ ਜਾਣ ਤੋਂ ਪਹਿਲਾਂ ਤੁਸੀਂ ਇੱਕ ਘੰਟਾ ਪਹਿਲਾਂ ਆ ਇੱਕ ਚੀਜ਼ ਜਿਹੜੀ ਹੈ ਮੈਂ ਤੁਹਾਨੂੰ ਪੈਕ ਬਣਾ ਕੇ ਦੱਸ ਰਹੀ ਹਾਂ, ਉਹਦਾ ਯੂਜ਼ ਕਰ ਲਓ ਤਾਂ ਤੁਹਾਡੇ ਫੇਸ ਉੱਤੇ ਨੈਚੁਰਲ ਗਲੋ ਆ ਜਾਵੇਗਾ। ਤੇ ਇਹ ਗਲੋ ਜਿਹੜਾ ਵਾ ਉਹ ਹਮੇਸ਼ਾ ਲਈ ਆਵੇਗਾ, ਸਾਰਾ ਦਿਨ ਤੁਹਾਡੇ ਫੇਸ ਤੋਂ ਗਲੋ ਜਿਹੜਾ ਵਾ ਉਹ ਖਤਮ ਨਹੀਂ ਹੋਏਗਾ। ਤੁਸੀਂ ਕੋਈ ਵੀ ਮੇਕਅਪ ਕੁਝ ਵੀ ਨਹੀਂ ਕਰੋਗੇ, ਜਸਟ ਨਾਰਮਲ ਪਾਣੀ ਦੇ ਨਾਲ ਆਪਣਾ ਫੇਸ ਵਾਸ਼ ਕਰੋਗੇ ਤਾਂ ਤੁਹਾਡਾ ਫੇਸ ਜਿਹੜਾ ਗਲੋਇੰਗ ਲੱਗੇਗਾ ਤੇ ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਫੇਸ ਤੇ ਕੀ ਲਗਾਉਂਦੇ ਹੋ। ਤੇ ਇਹ ਜਿਹੜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਮੈਂ ਤੁਹਾਡੇ ਨਾਲ ਪੈਕ ਸ਼ੇਅਰ ਕਰਨਾ ਹੈ, ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਇਸ ਪੈਕ ਨੂੰ ਬਣਾਉਣ ਤੋਂ ਪਹਿਲਾਂ ਜਿਹੜਾ ਤੁਸੀਂ ਆਪਣੇ ਫੇਸ ਨੂੰ ਜਿਹੜਾ ਵਾ ਉਹ ਚੰਗੀ ਤਰੀਕੇ ਦੇ ਨਾਲ ਵਾਸ਼ ਕਰ ਲੈਣਾ ਹੈ। ਵਾਸ਼ ਕਰਕੇ ਫਿਰ ਤੁਸੀਂ ਕੀ ਕਰਨਾ ਹੈ, ਕਿਸੇ ਵੀ ਤੁਸੀਂ ਜਾਂ ਦੁੱਧ ਤੇ ਜਾਂ ਤੁਸੀਂ ਗੁਲਾਬ ਜਲ ਦੇ ਨਾਲ ਜਿਹੜਾ ਆਪਣਾ ਫੇਸ ਵਾ ਉਹਨੂੰ ਜਿਹੜਾ ਵਾ ਉਹ ਚੰਗੀ ਤਰੀਕੇ ਦੇ ਨਾਲ ਜਿਹੜਾ ਵਾ ਸਾਫ਼ ਕਰ ਲਓ। ਤੇ ਤੁਸੀਂ ਕਾਟਨ ਲੈ ਲੈਣਾ ਤੇ ਮੈਂ ਕਾਟਨ ਲੈ ਲਿਆ ਹੈ। ਤੇ ਉਸ ਤੋਂ ਬਾਅਦ ਕੀ ਕਰਾਂਗੇ ਕਿ ਮੈਂ ਇਹ ਦੇਖੋ ਕਾਟਨ ਹੈ, ਤੇ ਦੁੱਧ ਲੈ ਲਿਆ ਤੇ ਕਾਟਨ ਤੇ ਦੁੱਧ ਦੇ ਨਾਲ ਜਿੰਨਾ ਵੀ ਤੁਹਾਡੇ ਫੇਸ ਤੇ ਮੇਕਅਪ ਵਗੈਰਾ ਹੋਵੇਗਾ ਤੁਸੀਂ ਉਹਨੂੰ ਜਿਹੜਾ ਵਾ ਰਿਮੂਵ ਕਰ ਲੈਣਾ। ਦੁੱਧ ਜਿਹੜਾ ਵਾ ਉਹ ਬੈਸਟ ਜਿਹੜਾ ਕਲੀਨਜ਼ਿੰਗ ਦਾ ਕੰਮ ਕਰਦਾ ਹੈ ਤੇ ਇੱਕ ਗੁਲਾਬ ਜਲ, ਇਹ ਦੋਨੋਂ ਬੈਸਟ ਟੋਨਰ ਨੇ। ਤੇ ਇਹ ਤੁਹਾਡੇ ਫੇਸ ਤੇ ਜਿੰਨੀ ਵੀ ਡਸਟ, ਗੰਦਗੀ ਵਗੈਰਾ ਹੋਏਗੀ, ਫੇਸ ਵਾਸ਼ ਦੇ ਨਾਲ ਤਾਂ ਅਸੀਂ ਆਪਣਾ ਫੇਸ ਵਾਸ਼ ਕਰ ਹੀ ਲੈਂਦੇ ਹਾਂ, ਤੇ ਇਸ ਤੋਂ ਬਾਅਦ ਫਿਰ ਤੁਸੀਂ ਦੁੱਧ ਦੇ ਨਾਲ ਜਾਂ ਤੁਸੀਂ ਗੁਲਾਬ ਜਲ ਦੇ ਨਾਲ ਆਪਣਾ ਫੇਸ ਜੋ ਵੀ ਅਵੇਲੇਬਲ ਹੋਵੇ ਤੁਸੀਂ ਉਹਨਾਂ ਕਰ ਸਕਦੇ ਹੋ। ਕੱਚਾ ਦੁੱਧ ਹੋਵੇ ਤਾਂ ਬੈਸਟ ਹੈ, ਤੇ ਜੇ ਨਹੀਂ ਵੀ ਕੱਚਾ ਦੁੱਧ ਹੈਗਾ ਕੋਈ ਗੱਲ ਨਹੀਂ, ਤੁਸੀਂ ਉਬਾਲੇ ਵਾਲਾ ਦੁੱਧ ਹੁੰਦਾ ਹੈ, ਉਬਲਿਆ ਹੋਇਆ ਦੁੱਧ, ਉਹਨੂੰ ਫਰਿੱਜ ਵਿੱਚ ਠੰਡਾ ਕਰਕੇ ਤੇ ਤੁਸੀਂ ਠੰਡੇ ਦੁੱਧ ਦੇ ਨਾਲ ਆਪਣਾ ਫੇਸ ਵਾਸ਼ ਕਰ ਲਓ। ਤੇ ਮੈਂ ਆਪਣਾ ਫੇਸ ਵਾਸ਼ ਕੀਤਾ ਹੋਇਆ ਸੀਗਾ ਤੇ ਫਿਰ ਵੀ ਇਹਦੇ ਨਾਲ ਬਹੁਤ ਜ਼ਿਆਦਾ ਜਿਹੜੀ ਅੰਦਰ ਪੋਰਸ ਵਿੱਚ ਸਾਡੇ ਓਪਨ ਪੋਰਸ ਉਹਨਾਂ 'ਚ ਡਸਟ ਹੁੰਦੀ ਹੈ ਨਾ, ਉਹ ਸਾਫ਼ ਹੋ ਜਾਂਦੀ ਹੈ।
ਦੇਖੋ ਕਿੰਨੀ ਗੰਦਗੀ ਸਾਫ਼ ਹੋਈ ਹੈ। ਤੇ ਹੁਣ ਸਾਡਾ ਜਿਹੜਾ ਫੇਸ ਵਾ ਉਹ ਹੋ ਗਿਆ ਕਲੀਨ। ਤੇ ਹੁਣ ਅਸੀਂ ਕੀ ਕਰਾਂਗੇ, ਅਸੀਂ ਲਵਾਂਗੇ ਜੀ ਥੋੜਾ ਜਿਹਾ ਦਹੀਂ। ਇੱਕ ਬਾਉਲ ਦੇ ਵਿੱਚ ਅਸੀਂ ਦਹੀਂ ਲੈ ਲਿਆ। ਦਹੀਂ ਲਗਭਗ ਦੋ ਕੁ ਚਮਚ ਦੇ ਲਗਭਗ ਹੈ। ਤੁਸੀਂ ਦਹੀਂ ਪਤਲਾ ਨਹੀਂ ਲੈਣਾ, ਗਾੜਾ ਗਾੜਾ ਸੰਘਣਾ ਸੰਘਣਾ ਦਹੀਂ ਤੁਸੀਂ ਲੈਣਾ। ਜੇ ਤੁਹਾਡੇ ਕੋਲ ਪਤਲਾ ਦਹੀਂ ਹੈ ਤਾਂ ਤੁਸੀਂ ਕੀ ਕਰਨਾ, ਉਹਨੂੰ ਕਿਸੇ ਕਾਟਨ ਦੇ ਕੱਪੜੇ ਦੇ ਵਿੱਚ ਪਾ ਕੇ ਤੇ ਉਹਨੂੰ ਟੰਗ ਦਿਓ ਤੇ ਦੋ ਚਾਰ ਮਿੰਟ ਵਿੱਚ ਉਹ ਸਾਰਾ ਪਾਣੀ ਨੁੱਚੜ ਜਾਵੇਗਾ ਤੇ ਗਾੜਾ ਗਾੜਾ ਦਹੀਂ ਵਿੱਚ ਜਿਹੜਾ ਵਾ ਉਹ ਰਹਿ ਜਾਵੇਗਾ। ਦੋ ਚਮਚ ਦੇ ਲਗਭਗ ਤੁਸੀਂ ਆਪਣੇ ਫੇਸ ਦੇ ਅਕੋਰਡਿੰਗ ਜਿੰਨਾ ਵੀ ਲਗਾਉਣਾ ਚਾਹੁੰਦੇ ਹੋ ਲੈ ਲਓ। ਤੇ ਮੈਂ ਦੋ ਚਮਚ ਦੇ ਤਕਰੀਬਨ ਦਹੀਂ ਲੈ ਲਿਆ। ਇਹਦੇ ਵਿੱਚ ਐਡ ਕਰਾਂਗੇ ਹਲਦੀ। ਹਲਦੀ ਜਿਹੜੀ ਤੁਸੀਂ ਕੋਈ ਵੀ ਕਸਤੂਰੀ ਹਲਦੀ ਜਾਂ ਤੁਸੀਂ ਘਰ ਦੇ ਵਿੱਚ ਜਿਹੜੀ ਯੂਜ਼ ਕਰਦੇ ਹੋ ਤੁਸੀਂ ਉਹ ਹਲਦੀ ਵੀ ਲੈ ਸਕਦੇ ਹੋ। ਤੇ ਹਲਦੀ ਜਸਟ ਇੰਨੀ ਚਮਚ ਦਾ ਚੌਥਾ ਕੁ ਹਿੱਸਾ ਮੈਂ ਹਲਦੀ ਐਡ ਕਰ ਲਈ ਤੇ ਇਹਨੂੰ ਕਰ ਲਵਾਂਗੇ ਚੰਗੀ ਤਰੀਕੇ ਨਾਲ ਮਿਕਸ। ਇਹ ਦੇਖੋ ਮਿਕਸ ਹੋ ਗਈ। ਤੇ ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਜੀ ਇਹ ਕੌਫੀ ਦਾ ਪਾਊਚ। ਕੌਫੀ ਦਾ ਪਾਊਚ ਅਸੀਂ ਇਹਦੇ ਵਿੱਚ ਇੱਕ ਐਡ ਕਰਨਾ ਹੈ। ਇਹ ਕੌਫੀ ਜਿਹੜੀ ਆ ਫੇਸ ਤੇ ਬਹੁਤ ਜ਼ਿਆਦਾ ਜਿਹੜਾ ਫੇਸ ਨੂੰ ਨਾ ਵਾਈਟ ਟੋਨ ਦਿੰਦੀ ਹੈ। ਇਹ ਕੌਫੀ ਐਡ ਕਰ ਲਈ ਹੈ ਤੇ ਇਹਨੂੰ ਵੀ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਲਾਸਟ ਤੇ ਇਹਦੇ ਵਿੱਚ ਕੀ ਐਡ ਕਰਾਂਗੇ, ਉਹ ਹੈ ਜੀ ਚੀਨੀ। ਚੀਨੀ ਦਾ ਅਸੀਂ ਲਗਭਗ ਇਹ ਮੈਂ ਇੱਕ ਚਮਚ ਹੀ ਲਿਆ ਸੀਗਾ, ਉਹ ਇਹਦੇ ਵਿੱਚ ਐਡ ਕਰ ਲਿਆ। ਇਹਨੂੰ ਹੁਣ ਚੰਗੀ ਤਰੀਕੇ ਦੇ ਨਾਲ ਅਸੀਂ ਮਿਕਸ ਅਪ ਕਰ ਲਵਾਂਗੇ। ਚੀਨੀ ਜਿਹੜੀ ਆ ਫੇਸ ਦੇ ਉੱਤੇ ਜਿਹੜਾ ਵਾ ਬਹੁਤ ਗਲੋ ਲੈ ਆਉਣ ਦੇ ਵਿੱਚ ਹੈਲਪ ਕਰਦੀ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਗਲੋ ਆਉਂਦਾ ਹੈ, ਸ਼ਾਈਨ ਆਉਂਦੀ ਹੈ। ਤੇ ਨਾਲ ਇਹਦੇ ਜਿਹੜੇ ਹਲਕੇ ਹਲਕੇ, ਚੀਨੀ ਨੂੰ ਅਸੀਂ ਮੋਟਾ ਨਹੀਂ ਲੈਣਾ ਹੈਗਾ, ਹਲਕਾ ਜਿਹਾ ਦਰਦਰਾ ਜਿਹਾ ਪੀਸ ਕੇ ਲੈਣਾ, ਨਾ ਹੀ ਤੁਸੀਂ ਇਹਦਾ ਫਾਈਨ ਪਾਊਡਰ ਲੈਣਾ। ਹਲਕਾ ਜਿਹਾ ਦਰਦਰਾ ਜਿਹਾ ਪੀਸ ਕੇ ਲਓਗੇ ਤਾਂ ਇਹ ਜਿਹੜਾ ਵਾ ਤੁਹਾਡੇ ਫੇਸ ਤੇ ਸਕਰਬਿੰਗ ਦਾ ਕੰਮ ਕਰੇਗਾ। ਤੇ ਇਹ ਚੀਜ਼ਾਂ ਅਸੀਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਈਆਂ। ਤੇ ਹੁਣ ਤੁਸੀਂ ਕੀ ਕਰਨਾ ਹੈ, ਇੱਕ ਟਮਾਟਰ ਲੈ ਲਿਆ, ਉਹਨੂੰ ਹਾਫ ਚੋਂ ਕੱਟ ਲਿਆ ਤੇ ਟਮਾਟਰ ਨੂੰ ਕੱਟ ਕੇ ਤੇ ਫਿਰ ਤੁਸੀਂ ਜਿਹੜਾ ਵਾ ਹਾਫ ਟਮਾਟਰ ਕੱਟ ਕੇ ਤੇ ਉਹਦੇ ਵਿੱਚ ਜਿਹੜਾ ਗੁੱਦੇ ਦੇ ਨਾਲ ਇਹ ਚੀਜ਼ ਨੂੰ ਤੁਸੀਂ ਲਗਾ ਕੇ ਤੇ ਆਪਣੇ ਫੇਸ ਤੇ ਸਕਰਬਿੰਗ ਕਰਨੀ ਸ਼ੁਰੂ ਕਰਨੀ। ਇਹ ਇੱਕ ਨੈਚੁਰਲ ਬਲੀਚ ਦਾ ਵੀ ਕੰਮ ਕਰੇਗਾ, ਪਲੱਸ ਤੁਹਾਡੇ ਫੇਸ ਤੇ ਗਲੋ ਲਿਆਉਣ ਦਾ ਕੰਮ ਕਰੇਗਾ। ਤੇ ਜਦੋਂ ਵੀ ਤੁਸੀਂ ਸਵੇਰੇ ਨਹਾਉਣ ਤੋਂ ਪਹਿਲਾਂ ਜਿਹੜਾ ਵਾ ਇਹ ਚੀਜ਼ਾਂ ਨੂੰ ਯੂਜ਼ ਕਰੋ, ਕਿਉਂਕਿ ਫਿਰ ਜਿਹੜਾ ਚੰਗੀ ਤਰੀਕੇ ਦੇ ਨਾਲ ਜਿਹੜੀ ਫੇਸ ਦੀ ਸਫਾਈ ਹੋ ਜਾਂਦੀ ਹੈ, ਨਹੀਂ ਤਾਂ ਤੁਹਾਡੇ ਫਿਰ ਕੱਪੜੇ ਜਿਹੜੇ ਉਹ ਖਰਾਬ ਹੋਣਗੇ। ਕੋਈ ਵੀ ਕੱਪੜਾ ਤੁਸੀਂ ਵੇਸਟ ਨੀਚੇ ਰੱਖ ਲਿਓ, ਮੈਂ ਰੱਖ ਲਿਆ ਹੈ। ਤੇ ਇਹਨੂੰ ਤੁਸੀਂ ਦੋ ਤੋਂ ਤਿੰਨ ਮਿੰਟ ਚੰਗੇ ਤਰੀਕੇ ਨਾਲ ਆਪਣੇ ਫੇਸ ਤੇ ਸਕਰਬ ਕਰਨੀ।
ਇਹਦੇ ਨਾਲ ਇੱਕ ਤਾਂ ਤੁਹਾਡੇ ਫੇਸ ਦੀ ਜਿਹੜੀ ਆ ਮਸਾਜ ਹੋ ਜਾਂਦੀ ਆ, ਸਕਿਨ ਜਿਹੜੀ ਫੇਸ ਦੀ ਸਕਿਨ ਆ ਉਹ ਐਕਟੀਵੇਟ ਹੋ ਜਾਂਦੀ ਹੈ ਤੇ ਨਾਲ ਹੀ ਜਿਹੜੀ ਤੁਹਾਡੀ ਡੈਡ ਸਕਿਨ ਆ ਉਹ ਉਤਰ ਜਾਂਦੀ ਹੈ ਤੇ ਸਕਿਨ ਤੁਹਾਡੀ ਬਿਲਕੁਲ ਐਨ ਗਲੋਇੰਗ ਹੋ ਜਾਂਦੀ ਹੈ। ਕੋਈ ਵੀ ਬਲੀਚ ਕਰਾਉਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ ਹੈ ਤਾਂ ਹਰ ਕੋਈ ਜਿਹੜਾ ਵਾ ਉਹ ਪਾਰਲਰ ਤੇ ਜਾਂਦਾ ਹੈ ਤਾਂ ਜਿਹੜਾ ਬਲੀਚ ਕਰਾਉਂਦਾ ਹੈ, ਤੇ ਬਲੀਚ ਜਿਹੜੀ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਹਾਰਮਫੁਲ ਕੈਮੀਕਲ ਹੁੰਦੇ ਨੇ ਜਿਹੜੇ ਸਾਡੇ ਫੇਸ ਤੇ ਸਾਡੀ ਜਿਹੜੀ ਫੇਸ ਦੀ ਸਕਿਨ ਵਾ ਉਹਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਨੇ। ਤੇ ਜਿਨ੍ਹਾਂ ਦੇ ਬਲੈਮਿਸ਼, ਛਾਈਆਂ ਵਗੈਰਾ ਦੀ ਪ੍ਰੋਬਲਮ ਆ, ਉਹ ਬਿਲਕੁਲ ਵੀ ਰਿਕੁਐਸਟ ਆ ਕਿ ਉਹ ਬਿਲਕੁਲ ਵੀ ਬਲੀਚ ਨਾ ਕਰਵਾਉਣ, ਕਿਉਂਕਿ ਉਸ ਟਾਈਮ ਤਾਂ ਤੁਹਾਡੇ ਫੇਸ ਦੇ ਉੱਤੇ ਜਿਹੜਾ ਵਾ ਉਹ ਤੁਹਾਡੀ ਡਾਰਕਨੈਸ ਖਤਮ ਹੋ ਜਾਂਦੀ ਹੈ ਤੇ ਤੁਹਾਡੇ ਫੇਸ ਤੇ ਵਾਈਟ ਟੋਨ ਆ ਜਾਂਦਾ ਹੈ, ਤੇ ਬਾਅਦ ਵਿੱਚ ਜਿਹੜੇ ਤਿੰਨ ਆਫਟਰ ਥ੍ਰੀ ਫੋਰ ਡੇਜ਼ ਜਿਹੜੀ ਆ ਬਲੀਚ ਆ ਉਹ ਤੁਹਾਡੀ ਛਾਈਆਂ ਜਿਹੜੀਆਂ ਪਿਗਮੈਂਟੇਸ਼ਨ ਆ ਉਹਨੂੰ ਹੋਰ ਉਭਾਰ ਕੇ ਸਾਹਮਣੇ ਲੈ ਕੇ ਆਉਂਦੀ ਆ ਤੇ ਤੁਹਾਡੀਆਂ ਜਿਹੜੀਆਂ ਛਾਈਆਂ ਨੇ ਉਹ ਡਾਰਕ ਹੋ ਜਾਣਗੀਆਂ। ਤੇ ਇਸ ਕਰਕੇ ਕਦੀ ਵੀ ਆਪਣੇ ਜੇ ਇਹਨਾਂ ਦੇ ਫੇਸ ਤੇ ਪਿਗਮੈਂਟੇਸ਼ਨ, ਛਾਈਆਂ ਦੀ ਪ੍ਰੋਬਲਮ ਆ, ਉਹ ਜਿਹੜੀ ਕੈਮੀਕਲ ਵਾਲੀ ਹਾਰਮਫੁਲ ਬਲੀਚ ਆ ਉਹਨਾਂ ਨੂੰ ਅਵੋਇਡ ਕਰੋ ਤੇ ਤੁਸੀਂ ਇਹ ਨੈਚੁਰਲ ਬਲੀਚ ਜਿਹੜਾ ਵਾ ਉਹ ਯੂਜ਼ ਕਰੋ। ਮੈਂ ਪਹਿਲਾਂ ਵੀ ਇਸ ਚੀਜ਼ ਤੇ ਟੌਪਿਕ ਤੇ ਵੀਡੀਓ ਪਾਈ ਸੀਗੀ ਤੇ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਇਸ ਦੇ ਨਾਲ ਜਿਹੜੇ ਵਾਲ ਆ ਉਹ ਸਾਡੇ ਬਰਾਊਨ ਨਹੀਂ ਹੋਏ। ਦੇਖੋ, ਇਹ ਨੈਚੁਰਲ ਚੀਜ਼ਾਂ ਨੇ, ਇਹਨਾਂ ਨਾਲ ਵਾਲ ਬਰਾਊਨ ਨਹੀਂ ਹੋਣਗੇ, ਇਹਨਾਂ ਨਾਲ ਤੁਹਾਡੀ ਜਿਹੜੀ ਸਕਿਨ ਟੋਨ ਵਾ ਉਹ ਲਾਈਟ ਹੋਏਗੀ ਤੇ ਤੁਹਾਡਾ ਚਿਹਰਾ ਜਿਹੜਾ ਉਹ ਗਲੋਇੰਗ ਕਰੇਗਾ। ਤੇ ਜੇ ਤੁਸੀਂ ਵਾਲ ਹੀ ਬਰਾਊਨ ਕਰਨੇ ਆ ਤਾਂ ਫਿਰ ਤੁਸੀਂ ਕੈਮੀਕਲ ਯੂਜ਼ ਕਰ ਸਕਦੇ ਹੋ। ਤੇ ਇਸ ਕਰਕੇ ਜਿਹੜੇ ਵਾਲ ਬਰਾਊਨ ਆ ਉਹ ਕੈਮੀਕਲ ਨਾਲ ਹੋਣਗੇ, ਇਸ ਬਲੀਚ ਨਾਲ ਨਹੀਂ ਹੋਣਗੇ। ਇਹ ਨੈਚੁਰਲ ਚੀਜ਼ਾਂ ਨੇ। ਇਹ ਨੈਚੁਰਲ ਚੀਜ਼ਾਂ ਜੇ ਤੁਹਾਨੂੰ ਗੁੱਡ ਇਫੈਕਟ ਨਹੀਂ ਦਿੰਦੀਆਂ ਤੇ ਤੁਹਾਨੂੰ ਕੋਈ ਬੈਡ ਇਫੈਕਟ ਵੀ ਨਹੀਂ ਦਿੰਦੀਆਂ। ਤੇ ਹੁਣ ਤਿੰਨ ਤੋਂ ਚਾਰ ਮਿੰਟ ਹੋ ਗਏ ਆ, ਮੈਂ ਚੰਗੀ ਤਰੀਕੇ ਨਾਲ ਮਸਾਜ ਕਰ ਲਈ ਹੈ ਤੇ ਹੁਣ ਆਪਣੇ ਫੇਸ ਨੂੰ ਜਿਹੜਾ ਵਾ ਅਸੀਂ ਜਿਹੜਾ ਵਾ ਵਾਸ਼ ਕਰ ਲਵਾਂਗੇ ਤੇ ਵਾਸ਼ ਕਰਕੇ ਫਿਰ ਅਸੀਂ ਲਗਾਵਾਂਗੇ ਪੈਕ। ਤੇ ਪੈਕ ਕਿਹੜਾ ਲਗਾਉਣਾ ਹੈ ਉਹ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਆਪਣਾ ਫੇਸ ਵਾਸ਼ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਚੰਗੀ ਤਰ੍ਹਾਂ ਉਤਾਰ ਲਿਆ ਤੇ ਹੁਣ ਅਸੀਂ ਜਿਹੜਾ ਵਾ ਉਹ ਪੈਕ ਬਣਾਵਾਂਗੇ। ਤੇ ਪੈਕ ਜਿਹੜਾ ਵਾ ਅਸੀਂ ਜਿਹੜਾ ਇਹ ਸਾਡਾ ਮਿਕਸਚਰ ਬਚਿਆ ਹੈ, ਤੁਸੀਂ ਇਹਨੂੰ ਹੀ ਲੈ ਲੈਣਾ ਹੈ ਤੇ ਇਹਦੇ ਵਿੱਚ ਤੁਸੀਂ ਇੱਕ ਚੀਜ਼ ਐਡ ਕਰ ਲੈਣੀ ਆ, ਉਹ ਹੈ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਆ ਉਹ ਸਾਡੀ ਸਕਿਨ ਨੂੰ ਟਾਈਟ ਤੇ ਬ੍ਰਾਈਟ ਕਰਨ ਵਿੱਚ ਹੈਲਪ ਕਰਦੀ ਆ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵਾ ਇੱਕ ਚਮਚ ਦੇ, ਇਹ ਦੇਖੋ, ਇੱਕ ਚਮਚ ਦੇ ਲਗਭਗ ਜਿਹੜੀ ਮੁਲਤਾਨੀ ਮਿੱਟੀ ਆ।
ਇਹਨੂੰ ਐਡ ਕਰ ਦੇਵਾਂਗੇ। ਇਹ ਸਾਡਾ ਜਿਹੜਾ ਪੈਕ ਵਾ ਉਹ ਬਣ ਕੇ ਰੈਡੀ ਹੋ ਜਾਵੇਗਾ ਤੇ ਇਹਨੂੰ ਅਸੀਂ ਫੇਸ ਤੇ ਜਿਹੜਾ ਦਸ ਤੋਂ ਪੰਦਰਾਂ ਮਿੰਟ ਲਗਾਵਾਂਗੇ ਤੇ ਫੇਰ ਜਿਹੜਾ ਵਾ ਉਹ ਸੁੱਕਣ ਤੋਂ ਬਾਅਦ ਫਿਰ ਤੁਹਾਡਾ ਜਿਹੜਾ ਫੇਸ ਵਾ ਉਹ ਇੱਕਦਮ ਟਾਈਟ ਹੋ ਜਾਵੇਗਾ ਤੇ ਤੁਹਾਡੇ ਸਕਿਨ ਦੇ ਉੱਤੇ ਜਿਹੜਾ ਵਾ ਉਹ ਬਿਲਕੁਲ ਰੈਡੀ ਹੋ ਗਿਆ ਹੈ। ਤੇ ਹੁਣ ਅਸੀਂ ਇਹਨੂੰ ਜਿਹੜਾ ਵਾ ਉਹ ਬਰੱਸ਼ ਦੀ ਹੈਲਪ ਦੇ ਨਾਲ ਆਪਣੇ ਫੇਸ ਤੇ ਲਗਾਵਾਂਗੇ। ਬਿਲਕੁਲ ਅੱਛੇ ਤਰੀਕੇ ਦੇ ਨਾਲ ਇਹਨੂੰ ਸਾਰੇ ਫੇਸ ਤੇ ਲਗਾ ਲੈਣਾ। ਜੇ ਤੁਹਾਡੇ ਹੱਥ ਖਰਾਬ ਨੇ ਜਾਂ ਤੁਹਾਡੇ ਪੈਰ, ਬਾਹਾਂ, ਜਿੱਥੇ ਵੀ ਡਾਰਕਨੈਸ ਹੈ, ਜਿੱਥੇ ਵੀ ਸਨ ਟੈਨ ਹੋਈ ਹੈ ਗਰਮੀਆਂ ਦੇ ਨਾਲ, ਤੇ ਉੱਥੇ ਇਹ ਸਾਰੇ ਜਗ੍ਹਾ ਤੇ ਤੁਸੀਂ ਇਹ ਪੈਕ ਲਗਾ ਸਕਦੇ ਹੋ। ਇਕੱਲੇ ਫੇਸ ਵਾਸਤੇ ਨਹੀਂ ਹੈ, ਤੁਸੀਂ ਗਰਦਨ ਤੇ ਵੀ ਲਗਾ ਸਕਦੇ ਹੋ, ਬੈਕ ਤੇ ਵੀ ਲਗਾ ਸਕਦੇ ਹੋ। ਤੇ ਇਹ ਬਹੁਤ ਹੀ ਇਫੈਕਟਿਵ ਹੈ। ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਦਿਨਾਂ 'ਚ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ ਤੇ ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਆ ਉਹ ਵੀ ਜਿਹੜੀ ਆ ਉਹ ਲਾਈਟ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਹੌਲੀ ਹੌਲੀ ਜਿਹੜੀਆਂ ਬਿਲਕੁਲ ਰਿਮੂਵ ਹੋ ਜਾਣਗੀਆਂ। ਇਹ ਪੈਕ ਬਹੁਤ ਹੀ ਵਧੀਆ ਹੈ, ਬੈਸਟ ਹੈ। ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਣ ਤੋਂ ਇੱਕ ਘੰਟਾ ਪਹਿਲਾਂ ਇਹ ਚੀਜ਼ ਕਰ ਲਓ ਤੇ ਫਿਰ ਦੇਖਿਓ ਤੁਸੀਂ ਲਸ਼ ਲਸ਼ ਕਰੋਗੇ ਫੰਕਸ਼ਨ ਤੇ, ਤੇ ਹਰ ਕੋਈ ਪੁੱਛੇਗਾ ਕਿ ਅੱਜ ਫੇਸ ਤੇ ਤੁਸੀਂ ਕਿਹੜਾ ਫੇਸ਼ੀਅਲ ਕਰਵਾਇਆ ਹੈ। ਇਹ ਇੱਕਦਮ ਜਿਹੜਾ ਹਾਈਡਰਾ ਹਾਈਡਰਾ ਫੇਸ਼ੀਅਲ ਤੁਸੀਂ ਕਰਾਉਂਦੇ ਹੋ ਨਾ, ਤੇ ਉਹਦਾ ਮੁਕਾਬਲਾ ਕਰੇਗਾ। ਤੇ ਅਸੀਂ ਜਿਹੜਾ ਵਾ ਕਦੀ ਵੀ ਕੋਈ ਵੀ ਮਹਿੰਗਾ ਫੇਸ਼ੀਅਲ ਨਹੀਂ ਕਰਵਾਇਆ, ਇਹ ਨੈਚੁਰਲ ਚੀਜ਼ਾਂ ਯੂਜ਼ ਕਰਦੇ ਹਾਂ ਤੇ ਨੈਚੁਰਲੀ ਜਿਹੜਾ ਗਲੋ ਆ ਸਾਡੇ ਫੇਸ ਤੇ ਆਉਂਦਾ ਹੈ ਤੇ ਸਾਨੂੰ ਤਾਂ ਇਹ ਜਿਹੜਾ ਬਹੁਤ ਹੀ ਬੈਨੀਫਿਟ ਦਿੰਦੀਆਂ ਨੇ। ਤੁਸੀਂ ਵੀ ਇਹਨੂੰ ਜੇ ਰੈਗੂਲਰ ਯੂਜ਼ ਕਰੋਗੇ ਤੇ ਜਿਹੜਾ ਵਾ ਉਹ ਤੁਹਾਨੂੰ ਹੰਡਰਡ ਪਰਸੈਂਟ ਜਿਹੜਾ ਇਹਦਾ ਰਿਜ਼ਲਟ ਮਿਲੇਗਾ। ਤੇ ਹੁਣ ਪੈਕ ਨੂੰ ਅਸੀਂ ਪੰਦਰਾਂ ਤੋਂ ਵੀਹ ਮਿੰਟ ਸੁੱਕਣ ਦੇਵਾਂਗੇ। ਸੁੱਕਣ ਤੋਂ ਬਾਅਦ ਫਿਰ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਹਾਂ। ਪੈਕ ਜਿਹੜਾ ਵਾ ਉਹ ਹੁਣ ਆਪਣਾ ਆਲਮੋਸਟ ਜਿਹੜਾ ਵਾ ਸੁੱਕਣ ਡਿਆ ਪਿਆ ਤੇ ਹੁਣ ਅਸੀਂ ਇਹਨੂੰ ਜ਼ਿਆਦਾ ਨਹੀਂ ਸੁਕਾਵਾਂਗੇ। ਤੇ ਜਿਨ੍ਹਾਂ ਦੀ ਸਕਿਨ ਜਿਹੜੀ ਲੂਜ਼ ਆ, ਜ਼ਿਆਦਾ ਲੂਜ਼ ਆ, ਉਹ ਇਹਨੂੰ ਥੋੜ੍ਹੀ ਦੇਰ ਜ਼ਿਆਦਾ ਆਪਣਾ ਮੋਟੀ ਮੋਟੀ ਲੇਅਰ ਇਹਦੀ ਜਿਹੜੀ ਲਗਾਵੇ ਤੇ ਇਹਨੂੰ ਵੀਹ ਤੋਂ ਪੱਚੀ ਮਿੰਟ ਰੱਖੇ। ਤੇ ਮੈਂ ਜਸਟ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਇਸ ਕਰਕੇ ਮੈਂ ਥੋੜ੍ਹੀ ਦੇਰ ਤੱਕ ਥੋੜ੍ਹੀ ਦੇਰ ਹੀ ਲਗਾਵਾਂਗੀ, ਕਿਉਂਕਿ ਮੈਂ ਇਹ ਚੀਜ਼ਾਂ ਲਗਾਉਂਦੀ ਰਹਿੰਦੀ ਹਾਂ, ਯੂਜ਼ ਕਰਦੀ ਰਹਿੰਦੀ ਹਾਂ। ਤੇ ਜੇ ਮੈਂ ਜ਼ਿਆਦਾ ਟਾਈਮ ਰੱਖਿਆ ਤਾਂ ਫਿਰ ਵੀਡੀਓ ਲੰਬੀ ਹੋ ਜਾਵੇਗੀ। ਤੇ ਇਸ ਕਰਕੇ ਹੁਣ ਮੈਂ ਇਹਨੂੰ ਪੈਕ ਨੂੰ ਉਤਾਰ ਕੇ ਫਿਰ ਅਸੀਂ ਕਿਸ ਚੀਜ਼ ਦੀ ਮਸਾਜ ਕਰਨੀ ਹੈ ਆਪਣੇ ਫੇਸ ਤੇ ਉਹ ਤੁਹਾਨੂੰ ਦੱਸਾਂਗੇ। ਤੇ ਮੈਂ ਪੈਕ ਨੂੰ ਜਿਹੜਾ ਵਾਸ਼ ਕਰਕੇ ਤੇ ਜਿਹੜਾ ਸਾਫ਼ ਤੇ ਕਾਟਨ ਦੇ ਕੱਪੜੇ ਨਾਲ ਤੁਸੀਂ ਜਾਂ ਟਾਵਲ ਦੇ ਨਾਲ ਇਹਨੂੰ ਸਾਫ਼ ਕਰ ਲਓ। ਤੇ ਉਸ ਤੋਂ ਬਾਅਦ ਇਹ ਆ ਜੀ ਬਦਾਮਾਂ ਦਾ ਤੇਲ।
ਤੇ ਇਹ ਤੁਸੀਂ ਜਿਹੜੀਆਂ ਇਹਦੀਆਂ ਤਿੰਨ ਤੋਂ ਚਾਰ ਬੂੰਦਾਂ ਹਲਕੀਆਂ 'ਚ ਲੈਣੀਆਂ। ਇਹ ਹੁਣ ਸਰਦੀਆਂ ਵਾਸਤੇ ਬੈਸਟ ਆ। ਸਰਦੀਆਂ ਦੇ ਵਿੱਚ ਤੁਸੀਂ ਬਦਾਮਾਂ ਦਾ ਤੇਲ ਜਾਂ ਤੁਸੀਂ ਕੋਕੋਨਟ ਆਇਲ, ਬਟ ਬਦਾਮਾਂ ਦਾ ਤੇਲ ਬੈਸਟ ਆ। ਜੇ ਤੁਹਾਡੀ ਸਕਿਨ ਤੇ ਡਰਾਈਨੈਸ ਵਾ ਜਾਂ ਤੁਹਾਡੀ ਸਕਿਨ ਦੇ ਉੱਤੇ ਜਿਹੜੀ ਆ ਗਲੋ ਹੈ ਨਹੀਂ, ਸ਼ਾਈਨ ਹੈ ਨਹੀਂ, ਤੇ ਇਹਨੂੰ ਤੁਸੀਂ ਲਗਾ ਕੇ ਤੇ ਆਪਣੇ ਫੇਸ ਤੇ ਜਿਹੜੀ ਆ ਹਲਕੀ ਇੱਕ ਅੱਧਾ ਮਿੰਟ ਜਿਹੜੀ ਮਸਾਜ ਕਰਨੀ ਹੈ। ਇੱਕ ਤਾਂ ਤੁਹਾਡੀ ਸਕਿਨ ਜਿਹੜੀ ਟਾਈਟ ਹੋ ਜਾਵੇਗੀ, ਪਲੱਸ ਜਿਹੜੇ ਤੁਹਾਡੀ ਰਿੰਕਲ ਵਗੈਰਾ ਆਉਣੀਆਂ ਸ਼ੁਰੂ ਹੁੰਦੀਆਂ ਨੇ, ਉਹ ਜਿਹੜੀਆਂ ਵਾ ਉਹ ਖਤਮ ਹੋ ਜਾਣਗੀਆਂ। ਤੁਸੀਂ ਤਿੰਨ ਚਾਰ ਦਿਨ ਲਗਾਤਾਰ ਇਹਦੀ ਮਸਾਜ ਕਰੋਗੇ, ਜਿਹੜੀ ਤੁਹਾਡੇ ਇੱਥੇ ਫਾਈਨ ਲਾਈਨਸ ਵਗੈਰਾ ਆਉਣੀਆਂ ਸ਼ੁਰੂ ਹੋ ਜਾਂਦੀਆਂ ਨਾ, ਉਹ ਵੀ ਬਿਲਕੁਲ ਰਿਮੂਵ ਹੋ ਜਾਣਗੀਆਂ, ਜਾਂ ਅੱਖਾਂ ਦੇ ਲਾਗੇ ਇੱਥੇ ਇੱਥੇ ਤੁਹਾਡੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਬਿਲਕੁਲ ਸਹੀ ਹੋ ਜਾਂਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਤੇ ਜਿਹੜਾ ਵਾ ਉਹ ਗਲੋ ਲੈ ਕੇ ਆ ਸਕਦੇ ਹੋ। ਕੋਈ ਵੀ ਪਾਰਟੀ ਫੰਕਸ਼ਨ ਤੇ ਜਾਣ ਤੋਂ ਪਹਿਲਾਂ ਜਦੋਂ ਤੁਸੀਂ ਮੇਕਅਪ ਕਰਦੇ ਆ ਤਾਂ ਉਸ ਤੋਂ ਪਹਿਲਾਂ ਇਹ ਚੀਜ਼ ਕਰ ਲਓ। ਕਿਸੇ ਵੀ ਜਿਹੜੇ ਮਹਿੰਗੇ ਪ੍ਰੋਡਕਟ, ਤੁਹਾਨੂੰ ਕੋਈ ਵੀ ਫਾਊਂਡੇਸ਼ਨ ਜਿਹੜਾ ਵਾ, ਤੁਹਾਨੂੰ ਕੰਸੀਲਰ ਵਗੈਰਾ ਇਹੋ ਜਿਹੀਆਂ ਚੀਜ਼ਾਂ ਲਗਾਉਣ ਦੀ ਲੋੜ ਨਹੀਂ ਪਵੇਗੀ, ਤੁਹਾਨੂੰ ਆਰਟੀਫਿਸ਼ੀਅਲ ਗਲੋ ਲਿਆਉਣ ਦੀ ਲੋੜ ਨਹੀਂ ਪਵੇਗੀ। ਨੈਚੁਰਲ ਗਲੋ ਜਿਹੜਾ ਹਮੇਸ਼ਾ ਤੁਹਾਡੇ ਫੇਸ ਤੇ ਜਿਹੜਾ ਵਾ ਉਹ ਲਸ਼ ਲਸ਼ ਕਰਦਾ ਫਿਰੇਗਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।